ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਵਿੱਕੀ ਦੀਆਂ ਚਾਲਾਂ ਕਾਮਯਾਬ ਹੋ ਗਈਆਂ, ਕਿਉਂਕਿ ਉਹ ਚਾਹੁੰਦਾ ਸੀ ਕਿ ਉਹੀ ਹੋ ਗਿਆ। ਪ੍ਰੀਤ ਤਾਂ ਭੋਲੀ ਆ, ਵਿੱਕੀ ਤੇ ਉਸਦੀ ਮਾਂ ਦੀਆਂ ਗੱਲਾਂ ਵਿੱਚ ਆ ਜਾਂਦੀ ਹੈ ਤੇ ਉਹ ਜਦੋਂ ਬਾੜੇ ਵਿੱਚ ਕੰਮ ਕਰਦੀ ਹੈ ਤੇ ਜੀਤਾ ਉਸ ਨੂੰ ਦੇਖ ਲੈਂਦੀ ਹੈ। ਉਹ ਆਪਣੇ ਘਰ ਆ ਕੇ ਗੱਲਾਂ ਕਰਦੀ ਆ ਕਿ ਪ੍ਰੀਤ ਬਤ ਪਤਾ ਨਹੀਂ ਕਿਉਂ ਜਦੋਂ ਵੀ ਦੇਖਾਂ ਗੁੱਸੇ ਵਿੱਚ ਹੀ ਹੁੰਦੀ ਹੈ। ਮਾਸੀ ਜੀ ਤਾਂ ਆਪਣੀ ਧੀ ਦਾ ਬਹੁਤ ਪੱਖ ਲੈਂਦੇ ਆ ਤੇ ਧੀ ਦੀ ਕਦੇ ਆ ਕੇ ਖਬਰ ਵੀ ਨਹੀਂ ਲਿੱਤੀ, ਕਦੇ ਪੁੱਛਿਆ ਵੀ ਨਹੀਂ ਤੇਰਾ ਕੀ ਹਾਲ ਚਾਲ ਆ। ਸੋਨੂ ਨੇ ਦੱਸਿਆ ਕਿ ਮਾਮਾ ਜੀ ਤਾਂ ਮਾਮਾ ਜੀ ਦਾ ਫੋਨ ਆਇਆ ਸੀ, ਸਾਰਿਆਂ ਦਾ ਬਾਰੇ ਪੁੱਛਦੇ ਸੀ ਕਿ ਘਰ ਸਾਰੇ ਠੀਕ ਨੇ। ਬੇਬੇ ਕਹਿੰਦੀ, ਭਰਾ ਤਾਂ ਮੇਰਾ ਹਮੇਸ਼ਾ ਫਿਕਰ ਕਰਦਾ, ਫੋਨ ਕਰਕੇ ਪੁੱਛਦਾ ਰਹਿੰਦਾ, ਪਰ ਭਰਜਾਈ ਤਾਂ ਸਾਡੇ ਨਾਲ ਬੇਗਾਨਿਆਂ ਵਾਲੀ ਕਰਦੀ ਆ। ਉਹ ਤਾਂ ਸਾਨੂੰ ਚੰਗਾ ਨਹੀਂ ਸਮਝਦੀ। ਫਿਰ ਜਦੋਂ ਉਹ ਗੱਲਾਂ ਕਰ ਰਹੇ ਹੁੰਦੇ ਹਨ ਤਾਂ ਵਿੱਕੀ ਤੇ ਪ੍ਰੀਤ ਦੀ ਲੜਾਈ ਲੜਨ ਦੀ ਆਵਾਜ਼ ਆ ਜਾਂਦੀ ਹੈ ਤੇ ਜੀਤਾ ਦੇਖਦੀ ਹੈ ਕਿ ਵਿੱਕੀ ਪ੍ਰੀਤ ਨਾਲ ਬਹੁਤ ਗੁੱਸੇ ਵਿੱਚ ਗੱਲ ਕਰਦਾ ਹੈ ਤੇ ਉਸਦੀ ਸੱਸ ਵੀ ਉਸਨੂੰ ਸਾਰੀਆਂ ਗੱਲਾਂ ਸੁਣਾ ਉਸਦੀ ਸੱਸ ਵੀ ਉਸਨੂੰ ਬਹੁਤ ਸਾਰੀਆਂ ਗੱਲਾਂ ਸੁਣਾਉਂਦੀ ਹੈ ਤੇ ਜੀਤਾ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਂਦੀ ਹੈ ਕਿ ਪ੍ਰੀਤ ਇੰਨੀ ਖਿਝੀ ਤੇ ਗੁੱਸੇ ਵਿੱਚ ਰਹਿੰਦੀ ਆ। ਫਿਰ ਉਹ ਸਾਰੀ ਗੱਲ ਆ ਕੇ ਬੇਬੇ ਨੂੰ ਦੱਸਦੀ ਹੈ। ਬੇਬੇ ਫਿਰ ਬੇਬੇ ਜੀਤਾ ਨਾਲ ਸਲਾਹ ਕਰਦੀ ਹੈ ਕਿ ਜੇ ਇਹ ਸਾਰੀ ਗੱਲ ਤੇਰੀ ਮਾਮੀ ਨੂੰ ਦੱਸੀ ਤਾਂ ਉਸਨੇ ਸੋਚਣਾ ਕਿ ਇਹ ਝੂਠ ਬੋਲਦੇ ਆ। ਮੈਂ ਵੀਰੇ ਨੂੰ ਫੋਨ ਲਾ ਕੇ ਸਾਰੀ ਗੱਲ ਉਸਨੂੰ ਦੱਸਾਂਗੀ ਤੇ ਉਹ ਹੀ ਪ੍ਰੀਤ ਦੇ ਘਰ ਆ ਕੇ ਵਿੱਕੀ ਤੇ ਉਸਦੀ ਸੱਸ ਨਾਲ ਗੱਲ ਕਰੇਗਾ। ਜੀਤਾ ਕਹਿੰਦੀ, ਬੇਬੇ ਆਪਾਂ ਪਹਿਲਾਂ ਘਰ ਵਿੱਚ ਬਾਪੂ ਤੇ ਸੋਨੂ ਨਾਲ ਸਲਾਹ ਕਰ ਲੈਂਦੇ ਆ ਕਿ ਉਹ ਕੀ ਕਹਿੰਦੇ ਆ। ਬੇਬੇ ਮੰਨ ਜਾਂਦੀ ਹੈ ਤੇ ਜੀਤਾ ਨੂੰ ਕਹਿੰਦੀ ਹੈ, ਤੂੰ ਅੱਗੇ ਤੋਂ ਧਿਆਨ ਰੱਖੀਂ ਤੇ ਪ੍ਰੀਤ ਨਾਲ ਕੁੱਟਮਾਰ ਨਾ ਕਰਨ। ਬੇਬੇ ਦਾ ਕੀ ਫੈਸਲਾ ਹੋਊ, ਉਹ ਸਾਰੀ ਗੱਲ ਆਪਣੇ ਭਰਾ ਨੂੰ ਦੱਸੇਗੀ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ।